60 ਕਿਲੋ ਤੋਬਾ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੇ ਰਿਕਵਰੀ ਹੈ ਇਹ ਸਾਰਾ ਕਾਰਟਲ ਜਿਹੜਾ ਬਾਹਰੋਂ تنویر شاہ ਨਾਮ ਦਾ ਇੱਕ ਸਮਗਲਰ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਬਨ ਕਲੇਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪੁਰਾਣਾ ਸਮਗਲਰ ਹੈ ਤੇ ਉਹਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਕੋਇਂਦਵਾਲ ਸਾਹਿਬ ਜੇਲ੍ਹ ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ ਕਾਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ 9 ਗ੍ਰਿਫਤਾਰੀਆਂ ਇਸ ਕੇਸ ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾੜ ਡਿਸਟ੍ਰਿਕਟ ਬਾਰਮੇਰ ਤੋਂ ਇਹਦੇ ਚ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇੰਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ACP ਇੰਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿ eroin ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਜੋ ਕਿ ਅੰਮ੍ਰਿਤਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾਹ ਨਾਮ ਦਾੜਾ ਸਮਗਲਰ ਉਹਦੇ ਨਾਲ ਇਨਟੈਚ ਰਿਆ ਜਸ਼ਨਪ੍ਰੀਤ ਤੇ ਗਗਨਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਤਾਂ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਹਨੂੰ ਉੱਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈਗੀ ਹੈ ਲਾਈਨ ਉੱਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਏ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇਓ ਸਿੱਧਾ ਕਾਟਲ ਨਾਲ ਰਿਲੇਟਡ ਜਿਹੜੋ ਕਨਸਾਈਨਮੈਂਟ ਚੁੱਕਣ ਵਾਲੇ ਰਿਸਿਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੇ ਇਦੇ ਚ ਜੇ ਆਪਾਂ ਡਿਟੇਲ ਚ ਜਾਈਏ ਤਬ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ ਫਿਰ ਜਸ਼ਨਪ੍ਰੀਤ ਗਗਨਦੀਪ ਉਸ ਤੋਂ ਬਾਅਦ ਰਾਜੀਵ ਪੰਜ ਕੋਤਰਾ ਇਹ ਅਰਨੀਆਂ ਜੇ ਐਨ ਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰੇ ਜੀਐਨਕੇ ਦਾ ਰਹਿਣ ਵਾਲਾ ਇਹ ਇਹਦੇ ਤੇ ਪ੍ਰੀਵਿਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅਮਰਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਇਸ ਤੋਂ ਇਲਾਵਾ ਪਰਸ਼ੋਤਮ ਸਿੰਘ ਐਲੀਅਸ ਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰਡੀਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਇਆ ਸੀ ਪਹਾੜਗੰਜ ਉਸ ਚ ਵੌਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ ਕੁਲਵਿੰਦਰ ਸਿੰਘ ਇਹ ਮੁੜੇ ਚੱਕਦਾ ਹੈ ਪੀਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠੀ ਪਾਸ ਹੈ ਘਰ ਦਾ ਘਰੇਲੂ ਕੰਮ ਕਰਦੀ ਹੈ ਇਹ ਵੀ ਆਰਐਸਪੁਰਾ ਜੀਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਟਲ ਮੈਂ ਇਹਨੂੰ ਕਹਿ ਸਕਦਾ ਜੋ ਪਾਕਿਸਤਾਨ ਬੇਸਡ ਜਿਹੜਾ ਸਮਗਲਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਹੈ ਔਰ ਸਾਡੇ ਕੋਲ ਬੜੀ ਡਿਟੇਲ ਜਿਹਾ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰਸ ਦੇ ਉੱਤੇ ਔਰ ਇਵਨ ਵੀਡੀਓਗ੍ਰਾਫ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਹਦੇ ਨਾਲ ਕਿ ਕਨਸਾਈਨਮੈਂਟਸ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਚ ਇੰਪੋਰਟੈਂਟ ਗੱਲ ਹੈ ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਰਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਨੂੰ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਆ ਸਿਰਫ ਓਨੀ ਇੱਕ ਫੋਟੋ ਵਿਦਆਊਟ ਫੇਸ ਭੇਜੀ ਜਾਂਦੇ ਸੀ ਵੀ ਇਸ ਹੁਲੀਏ ਦਾ ਬੰਦਾ ਤੁਹਾਨੂੰ ਆ ਕੇ ਦੇਗਾ ਚੀਜ਼ ਹੈ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਤੇ ਇਹ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਚ ਜਿਹੜੇ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਤੇ ਹੋਰ ਸਟੇਟ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲਾਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਦੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉਹਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂ ਪੰਜਾਬ ਦਾ ਬਾਰਡਰ ਚੇਂਜ ਕਰਕੇ ਰਾਜਸਥਾਨ ਨੂੰ ਪਹਿਲੀ ਵਾਰੀ ਇਹਨਾਂ ਨੇ ਕਨਫਰਮੈਂਟੇਸ਼ਨ ਤੇ ਵੀ ਜਿਹੜੀ ਪਈ ਹੈ ਕਿ ਐਥੇ ਸਕਤੀ ਹੋਵੇ ਜਾਂ ਪੰਜਾਬ ਪੂਰੀ ਜ਼ਿਆਦਾ ਮੁਸਤੈਗਜ਼ ਕਰਕੇ ਰਾਜਸਥਾਨ ਬਾਰਡਰ ਚ ਦੇਖੋ ਇਹ ਤੁਹਾਨੂੰ ਆਪ ਇਸ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ ਹੈ ਬਟ ਬੇਸਿਕ ਇਹ ਹੈ ਕਿ ਡਿਫਰੈਂਟ ਬਾਰਡਰਸ ਡਿਫਰੈਂਟ ਸਮਗਲਰਸ অর ਪਾਕਿਸਤਾਨ ਬੇਸ ਜਿਹੜੀ ਉਹਨਾਂ ਦੀ ਬੈਕਿੰਗ ਹੈਗੀ ਆਈਐਸ ਆਈ ਦੀ ਜਾਂ ਹੋਰ ਚੀਜ਼ਾਂ ਦੀ ਉਹ ਚੇਂਜ ਕਰਦੇ ਰਹਿੰਦੇ ਨੇ ਔਰ ਇੱਥੇ ਡੈਫੀਨਿਟਲੀ ਸਟਰੈਂਥ ਜ਼ਿਆਦਾ ਹੈ ਬਾਰਡਰ ਦੇ ਉੱਤੇ ਪੈਟਰੋਲਿੰਗ ਵੀ ਹੈ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ ਉਹ ਪਿਛਲੇ ਦਿਨਾਂ ਚ ਰਿਕਵਰੀਜ਼ ਵੀ ਹੋਈਆਂ ਤਾਂ ਨੈਚਰਲੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਲੀਪੀ ਏਰੀਆ ਦੇ ਵਿੱਚ ਇਹ ਕਰਕੇ ਮਤਲਬ ਇਹਨੂੰ ਕਹਿਣਾ ਬੜਾ ਮੁਸ਼ਕਲ ਹੈ ਵੀ ਉੱਥੇ ਕਿਉਂ ਕੀਤਾ ਗਿਆ ਬਟ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮਗਲਰਸ ਜਿਹੜੇ ਇਹੋ ਜਿਹੇ ਚੀਜ਼ਾਂ ਨੂੰ ਯੂਜ਼ ਕਰਦੇ ਜਿਵੇਂ ਰਾਜਸਥਾਨ ਉਹ ਰਾਜਸਥਾਨ ਪੁਲਿਸ ਹੋਰ ਆਫਸਰ ਨੇ ਇਸ ਤਰ੍ਹਾਂ ਬੀਐਸਐਫ ਨਾਲ ਕੋਆਪਰੇਸ਼ਨ ਦੇ ਵਿੱਚ ਆਪਰੇਸ਼ਨ ਕੀਤਾ ਤੁਹਾਨੂੰ ਮੈਂ ਗੱਲ ਹੋਈ ਹੋएगी ਕਿ ਉੱਥੇ ਪਹਿਲਾਂ ਇਸ ਤਰ੍ਹਾਂ ਦੀ ਮਾਰਦਾ ਪਰ ਹੁੰਦੀਆਂ ਸੀ ਜਾਂ ਇਸ ਤਰ੍ਹਾਂ ਦੀ ਰਿਕਵਰੀਜ਼ ਹੁੰਦੀਆਂ ਸੀ ਜਾਂ ਇਸ ਤਰ੍ਹਾਂ ਦੇ ਅਟੈਂਪਟਸ ਜਿਹੜੀਆ ਉੱਥੇ ਹੁੰਦੀਆਂ ਸਨ ਕੀ ਹਨ ਇਤਨਾ ਕਿਤੇ ਸਮਗਲਰ ਜਿਵੇਂ ਮੈਂ ਪਹਿਲਾਂ ਕਿਹਾ ਯੂਜ਼ ਕਰਦੇ ਰਹਿੰਦੇ ਨੇ ਮੈਨੂੰ ਜਿੱਥੋਂ ਤੱਕ ਯਾਦ ਹੈ ਇੱਕ ਵਾਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਜਦੋਂ ਮੈਂ ਮੁਹਾਲੀ ਪੋਸਟਡ ਸੀ ਉਦੋਂ ਵੀ ਵਾਰ ਮੇਰ ਦੇ ਵਿੱਚੋਂ ਆਰਡੀਐਕਸ ਦੀ ਬਾਰਡਰ ਤੋਂ ਰਿਕਵਰੀ ਹੋਈ ਸੀਗੀ ਇੱਕ ਕੇਸ ਦੇ ਵਿੱਚ ਤਾਂ ਇਹਦੇ ਵਿੱਚ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ ਕਿਉਂਕਿ ਬੇਸਿਕਲੀ ਉਹਨਾਂ ਨੇ ਆਪਣੀ ਸੇਫਟੀ ਤੇ ਕਨਵੀਨੀਅੰਸ ਦੇਖਦੇ ਆ ਸਰ ਇਹ ਇਸ ਤਰ੍ਹਾਂ ਦੀ ਜਿੰਨੀ ਵੱਡੀ ਰਿਕਵਰੀ ਹੈ ਦੈਟ ਮੀਨਸ ਕਿ ਜੇ ਜਦਰਾ ਵੀ ਲੇ ਨਾ ਦੇ ਸਾਰੀ ਕਾਰਵਾਈ ਇਹ ਕੋਲੋਂ ਕੀ ਸਮਝਦੇ ਕਿ ਇਹਦੇ ਵਿੱਚ ਕੰਟੀਨਿਉਟੀ ਰਹੇਗੀ ਤਾਂ ਫਿਰ ਕਿਸ ਤਰ੍ਹਾਂ ਇਹ ਕੰਪਨੀ ਉਹ ਵਿਗਾਰਣ ਕਿਆਂ ਇਸੋ ਪੇਸ਼ੇ ਤੇ ਬਾਰੇ ਦੇਖੋ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ ਇੱਥੇ ਪੂਰੀ ਸ਼ਕਤੀ ਹੈ ਜਦੋਂ ਦੇ ਆਪਣੇ ਯੋਧ ਨਸ਼ਾ ਵਿਰੁੱਧ ਚੱਲ ਰਿਹਾ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਜ਼ਿਆਦਾ ਸ਼ਕਤੀ ਔਰ ਬਹੁਤ ਵੱਡੀਆਂ ਅਸੀਂ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਜ਼ ਕੀਤੀਆਂ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਸਮੱਗਲਰ ਫੜੇ ਆ ਔਰ ਇਹਨਾਂ ਦੇ ਜਿਹੜਾ ਨੈਟਵਰਕ ਸਾਰਾ ਸਮੈਸ਼ ਕੀਤਾ ਔਰ ਉਹਦੇ ਨਾਲ ਬਹੁਤ ਵੱਡਾ ਡੈਂਟ ਪਿਆ ਜਿਹੜੀ ਸਪਲਾਈ ਚੇਨ ਨੂੰ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਡਿਮਾਂਡ ਸਾਈਡ ਤੇ ਵੀ ਅਸੀਂ ਘਟਾਉਣ ਵਾਸਤੇ ਪੁਲਿਸ ਜਿਹੜੀ ਹੈ ਐਡਿਕਟਸ ਨੂੰ ਵੀ ਦਾਖਲ ਕਰਾ ਰਹੀ ਹੈ ਓਟ ਸੈਂਟਰਾਂ ਚ ਵੀ ਲੈ ਕੇ ਜਾ ਰਹੇ ਆ ਔਰ ਜਿਹੜੇ ਬੰਦੇ ਬੇਲ ਤੇ ਆਏ ਉਹਨਾਂ ਦਾ ਵੀ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਇੱਕ ਚੀਜ਼ ਮੰਨ ਕੇ ਚੱਲ ਸਕਦੇ ਹਾਂ ਅਸੀਂ ਸੌਰੀ ਇੱਕ ਚੀਜ਼ ਮੰਨ ਕੇ ਚੱਲ ਸਕਦੇ ਆ ਕਿ ਜਿਹੜਾ ਨਸ਼ੇ ਦਾ ਨੈਟਵਰਕ ਹੈ ਪੰਨਾ ਪੰਜਾਬ ਦੇ ਬਾਰਡਰ ਤੋਂ ਨਹੀਂ ਹੋਰ ਜਿਹੜੇ ਬਾਰਡਰ ਨੇ ਜੰਨ ਦੇ ਵਿੱਚ ਜੇ ਜਿਹੜਾ ਬੈਕਟਾਇਸ ਕਿਹਾ ਇਹ ਕਿਸ ਤਰ੍ਹਾਂ ਰਾਜਸਥਾਨ ਦਾ ਦਿੱਕਤ ਕੀਤਾ ਅਸੀਂ ਮੰਨ ਕੇ ਚੱਲ ਸਕਦੇ ਹਾਂ ਕਿ ਇਹ ਜਿਹੜਾ ਨੈਟਵਰਕ ਹੈ ਹੋਰ ਜਿਹੜੇ ਸੂਬੇ ਨੇ ਉਹਨਾਂ ਦੇ ਬਾਰਡਰਸ ਤੋਂ ਵੀ ਚੱਲ ਰਿਹਾ ਚਾਹੇ ਉਹ ਯੂਪੀ ਦਾ ਬਾਰਡਰ ਹੈ ਚਾਹੇ ਉਹ ਬੰਗਾਲ ਦੇ ਕੋਰਸ ਨੇ ਚਾਹੇ ਉਹ ਅਸੀਂ ਕਹਿ ਲਈਏ ਕਿ ਰਾਜਸਥਾਨ ਦਾ ਬਾਰਡਰ ਹੈ ਦੇਖੋ ਮੈਂ ਤਾਂ ਇਹ ਕੱਲ ਕਹਿ ਸਕਦਾ ਕਿ ਪ੍ਰੋਕਸੀਮਿਟੀ ਟੂ ਪਾਕ ਬਾਰਡਰ ਆਪਣੇ ਜਿਹੜੇ ਜਿਹੜੇ ਸਟੇਟਸ ਦੇ ਲੱਗਦੇ ਉੱਥੇ ਡੈਫੀਨਿਟਲੀ ਇਹ ਕੋਸ਼ਿਸ਼ ਚੱਲਦੀ ਰਹਿੰਦੀ ਹੈ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ ਸਾਡੇ ਨਾਲ ਕਿਉਂਕਿ ਪੰਜਾਬ ਦੇ ਐਡਜੋਇਨਿੰਗ ਹੀ ਸਟੇਟ ਰਾਜਸਥਾਨ ਹੈ ਤੇ ਇਧਰ ਜੇ ਐਨਕੇ ਦੇ ਵਿੱਚ ਵੀ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਉਹ ਬਾਕੀ ਜਗ੍ਹਾ ਤੇ ਵੀ ਪਹਿਲਾਂ ਬਹੁਤ ਵੱਡੀ ਵੱਡੀ ਸੀਜ਼ਰਸ ਹੋਈਆਂ ਡਿਫਰੈਂਟ ਏਜੰਸੀਜ਼ ਵੱਲੋਂ ਕੀਤੀਆਂ ਗਈਆਂ ਤੋਂ ਸਮਗਲਰਸ ਮੈਂ ਜਿੱਦਾਂ ਕਿਹਾ ਕਿ ਆਪਣਾ ਕੋਈ ਨਾ ਕੋਈ ਰਸਤਾ ਲੱਭਦੇ ਰਹਿੰਦੇ ਆ ਸਰ ਇੱਕ ਕਨਸਾਈਨਮੈਂਟ ਇੱਕੋ ਵਾਰ ਹੀ ਆਈ ਹੈ ਵਨ ਟਾਈਮ ਆਈ ਹੈ ਸੜਕ ਦੇ ਉੱਤੇ ਦੇਖੋ ਅਜੇ ਤਾਂ ਸਾਨੂੰ ਇਹੀ ਪਤਾ ਲੱਗਿਆ ਜੀ ਹੁਣ ਪਹਿਲਾਂ ਕਿੰਨੀਆਂ ਆ ਗਈਆਂ ਤਾਂ ਦੈਟ ਇਜ਼ ਅ ਗ੍ਰੇ ایرিয়া ਐਂਡ ਹਾਂਜੀ ਹਾਂਜੀ ਬਿਲਕੁਲ ਠੀਕ ਜੀ ਹਵਾਲਾ ਨਾ ਦੀ ਪੇਮੈਂਟ ਕਰ ਕਿਵੇਂ ਹਵਾਲਾ ਇਹ ਵਾਇਆ ਦੁਬਈ ਸਾਰਾ ਚੱਲਦਾ ਜੀ ਹਵਾਲਾ ਆਪਾਂ ਪਿੱਛੇ ਜੇ ਫੜੇ ਵੀ 21 ਬੰਦੇ ਹਵਾਲੇ ਚ ਕਮਿਸ਼ਨਰ ਪੁਲਿਸ ਅਫਸਰ ਵੱਲੋਂ ਫੜੇ ਗਏ ਆ ਹੁਣ ਪਿੱਛੇ ਜੇ ਵੀ ਸਾਡੇ ਕੋਪਰੇਸ਼ਨ ਚੱਲ ਰਹੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਸੋ ਇਹ ਸਾਰਾ ਸਿਸਟਮ ਤਾਂ ਇੱਥੋਂ ਹਵਾਲਾ ਰਾਹੀਂ ਹੀ ਵਾਪਸ ਜਾਂਦਾ ਹੈ ਇਸ ਮਾਮਲੇ ਚ ਡਰੱਗ ਮਨੀ ਕੋਈ ਨਹੀਂ ਆ ਇਹ ਜੇ ਡਰੱਗ ਮਨੀ ਨਹੀਂ ਹੋਈ ਕਿਉਂਕਿ ਇਹਦੇ ਚ ਇੱਕ ਦੋ ਬੰਦੇ ਇੰਪੋਰਟੈਂਟ ਰਹਿੰਦੇ ਨੇ ਜਿਨ੍ਹਾਂ ਤੋਂ ਰਿਕਵਰੀ ਅਸੀਂ ਸਾਨੂੰ ਉਮੀਦ ਆ ਵੱਡੀ ਹੋਏਗੀ ਸਰ ਜਿਸ ਪੈਸਾ ਦੁਬਈ ਨੋ ਵੀਪਨ ਜ਼ਰੂਰ ਕਰਦੇ ਨਹੀਂ ਵੈਪਨ ਵਾਲੀ ਗੱਲ ਇਹਦੇ ਚ ਨਹੀਂ ਆਈ ਬਿਲਕੁਲ ਐਵੇਂ ਆਪਾਂ ਗਲਤ ਕਹਿ ਦਈਏ ਜਿੰਨੀ ਇਹ ਰਿਕਵਰੀ ਹੈ ਤੁਸੀਂ ਇਹ ਸੋਚੋ ਕਿ ਇਟਸ ਅ ਹਿਊਜ ਰਿਕਵਰੀ ਔਰ ਇੰਨੀ ਜਿਹੜੀ ਅੱਗੇ ਰਿਸਿਵਰ ਵੀ ਆਪਾਂ ਟਰੇਸ ਕਰ ਲਏ ਔਰ ਇਹਤੇ ਬੜੀ ਮਿਹਨਤ ਕੀਤੀ ਹੈ ਬੜਾ ਪ੍ਰੋਫੈਸ਼ਨਲ ਤੌਰ ਤੇ ਸਾਡੀ ਟੀਮ ਨੇ ਕੰਮ ਕੀਤਾ ਰੀਲੀ ਐਪਰੀਸ਼ੀਏਟ ਦੀ ਹਾਰਡ ਵਰਕ ਔਰ ਇੰਟੈਲੀਜੈਂਸ ਜਿਹੜੀ ਨੈਟਵਰਕ ਇਹਨਾਂ ਨੇ ਆਪਣਾ ਤਿਆਰ ਕਰਕੇ ਉਹ ਤੋਂ ਕੰਮ ਲਿਆ ਔਰ ਉਹਤੇ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਸਾਰਾ ਦੇਖੋ ਅਜੇ ਉਹ ਇੱਕ ਦੋ ਬੰਦੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਉਹ ਫੜੇ ਜਾਣੇ ਬਾਕੀ ਹੈ ਉਸ ਤੋਂ ਬਾਅਦ ਇਹ ਕੱਲ ਕਲੀਅਰ ਹੋ ਜਾਏਗੀ ਰਾਜਸਥਾਨ ਬੇਸਡ ਇੱਕ ਬੜਾ ਇੰਪੋਰਟੈਂਟ ਬੰਦਾ ਸਾਡਾ ਅਜੇ ਰਹਿੰਦਾ ਫੜਨਾ ਤੇ ਲੇਡੀਜ਼ ਦਾ ਕੀ ਰੋਲ ਸੀ ਇੱਥੇ ਲਈ ਲੇਡੀ ਵੀ ਰਸੀਵਰ ਸੀ ਜੀ ਲੈ ਕੇ ਜਾਂਦੀ ਰਹੀ ਹੈ ਪਹਿਲਾਂ ਵੀ ਕਨਸਾਈਨਮੈਂਟ ਤੇ ਹੁਣ ਵੀ ਜਿਹੜੀ ਇਹ ਵੱਡੀ ਕਨਸਾਈਨਮੈਂਟ ਆ ਰਹੀ ਸੀ ਇਹ ਦੇ ਆਰ ਦੀ ਲਾਈਕਲੀ ਪੀਪਲ ਜਿਨ੍ਹਾਂ ਨੇ ਰੀਸੀਵ ਕਰਨੀ ਸੀ ਧੰਨਵਾਦ ਜੀ ਸਭ ਚੰਗੀ ਇੱਕ ਕਿੰਨੀ ਕੁ ਰਹਿ ਜਾਦਾ ਉਹ ਬਹੁਤ ਵਧੀਆ ਕੰਮ ਕਰਦੇ ਆ ਸੀ ਔਰ ਕਿੰਨੀ ਕੁ ਵਧੀਆ ਕੰਮ ਕਰਦੇ ਆ ਉਹਨਾਂ ਦਾ ਕਿਆ ਡਿਲੀਵਰ ਕਰਦੇ ਆ ਗੁਰ ਸਾਹਿਬ ਦੇ ਖਿਲਾਫ ਪਹਿਲਾਂ ਵੀ ਦੇਖੋ ਜੇ ਆਪਾਂ ਦੇਖੀਏ ਤਿੰਨ ਮੁਕਦਮੇ ਦਰਜ ਨੇ ਇੱਕ ਸੁਲਤਾਨਵਿੰਡ ਛਾਟਾ ਇੱਕ ਕਪੂਰਥਲੇ ਦੇ ਵਿੱਚ ਵੀ ਹੈ ਤੇ 2021 24 25 ਦੇ ਵਿੱਚ ਇਹ ਮੁਕਦਮੇ ਦਰਜ ਹੋਏ ਆ ਸੋ ਨੈਚੁਰਲੀ ਜਿਹੜਾ ਬੰਦਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਵੀ ਇਹ ਤੋਂ ਜਦੋਂ ਅਸੀਂ ਪ੍ਰੋਡਕਸ਼ਨ ਵਾਂਡ ਤੇ ਲਿਆਉਂਦਾ ਹੈ ਤਾਂ ਅਸੀਂ ਉਹ ਲੈ ਕੇ ਆਂਦਾ ਇਹਦਾ ਮੋਬਾਈਲ ਵੀ ਰਿਕਵਰ ਕੀਤਾ ਉਹਦਾ ਵੀ ਪਰਚਾ ਦਰਜ ਕਰਾਇਆ ਗੋਇੰਦਵਾਲ ਸਾਹਿਬ ਗੋਇੰਦਵਾਲ ਸਾਹਿਬ ਦੇ ਵਿੱਚ ਉਸ ਫਾਮੀ ਮੈਸਜ ਸਵਾਲ ਪੁੱਛਿਆ ਉੱਥੇ ਜਨਰਲ ਜਾਂ ਜਿਹੜੇ ਸਟਾਫ ਲੋਕ ਦੇ ਵਿੱਚ ਇਨਵੋਲ ਵੰਦੇ ਉਹਨਾਂ ਦੀ ਕੋਈ ਇਨਕੁਆਰੀ ਦੇਖੋ ਸਾਰਾ ਔਨ ਰਿਕਾਰਡ ਹੈਗਾ ਜੀ ਅਸੀਂ ਜੇਲ ਅਥਾਰਟिटीज ਦੇ ਨਾਲ ਹੀ ਕੋਲਾਬੋਰੇਸ਼ਨ ਦੇ ਵਿੱਚ ਹੀ ਕੰਮ ਕੀਤਾ ਬੜੀ ਸਾਨੂੰ ਸਹਿਯੋਗ ਮਿਲਿਆ ਉਹਨਾਂ ਵੱਲੋਂ ਤਾਂ ਹੀ ਇਹ ਫੋਨ ਰਿਕਵਰ ਹੋਇਆ ਤੇ ਬੰਦਾ ਫਿਰ ਅਸੀਂ ਲੈ ਕੇ ਆਏ ਸਾਰਾ ਇਹ ਜਿਹੜਾ ਪਰਦਾ ਫਾਸ਼ ਹੋਇਆ ਇਸ ਚੀਜ਼ ਦਾ Salas ¿Vale? y